ਅਸੀਂ ਜਾ ਰਹੇ ਹਾਂ ਸਾਰੇ ਜਾਣੇ Fatehgarh sahib, ਹੋ ਰਿਹਾ ਰੈਡੀ। ਮੇਰੇ ਨਾਲ ਅੱਜ ਮੁੰਡੇ ਜਾ ਰਹੇ ਨੇ। ਸੋ ਇਹ ਪੱਗ ਬੰਨ੍ਹ ਰਿਹਾ ਮਨਪ੍ਰੀਤ। ਹਾਂਜੀ, ਸੋ ਅੱਠ ਵੱਜ ਚੁੱਕੇ ਨੇ ਸਵੇਰ ਦੇ ਤੇ ਅਸੀਂ ਪਹੁੰਚ ਚੁੱਕੇ ਹਾਂ ਪਰਿਵਾਰ ਵਿਛੋੜਾ ਸਾਹਿਬ, ਤੇ ਤੁਸੀਂ ਵੇਖ ਸਕਦੇ ਆ। ਸੋ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਆ ਕਤਲਗੜ੍ਹ ਸਾਹਿਬ, ਜੋ ਕਿ ਚਮਕੌਰ ਸਾਹਿਬ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ ਜੀ। ਸੋ ਹੁਣ ਜਿਹੜੇ ਗੁਰਦੁਆਰਾ ਸਾਹਿਬ ਮਾਛੀਵਾੜਾ ਤੁਸੀਂ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸਾਹਿਬ ਦ- ਨਗਰ ਕੀਰਤਨ ਨਿਕਲ ਰਿਹਾ, ਤੁਸੀਂ ਵੀ ਦਰਸ਼ਨ ਕਰੋ ਇਸ ਅਲੌਕਿਕ ਨਗਰ ਕੀਰਤਨ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਜਿਹੜੀ ਸ਼ੁਰੂਆਤ ਆਪਣੇ ਬਲੌਗ ਦੀ ਜੈਕਾਰੇ ਦੇ ਨਾਲ ਇਸ ਲਈ ਕੀਤੀ ਆ ਕਿਉਂਕਿ ਅਸੀਂ ਜਾ ਰਹੇ ਹਾਂ ਜੀ Fatehgarh sahib. ਸੋ ਤੁਹਾਨੂੰ ਸਾਰਿਆਂ ਨੂੰ ਪਤਾ ਆ ਜਿਵੇਂ ਕਿ ਸ਼ਹੀਦੀ ਦਿਨ ਚੱਲਦੇ ਪਏ ਨੇ, ਪੋਹ ਦਾ ਮਹੀਨਾ ਆ ਗਿਆ, Guru gobind singh ji ਦੇ ਪਰਿਵਾਰ ਤੇ ਜਿਹੜਾ ਇੰਨਾ ਕਹਿਰ ਢਾਇਆ ਗਿਆ ਸੀ ਔਰੰਗਜ਼ੇਬ ਵੱਲੋਂ। ਸੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਜਾ ਰਹੇ ਹਾਂ ਸ੍ਰੀ Fatehgarh sahib, ਪਰ ਅੱਜ ਅਸੀਂ ਅਰਲੀ ਨਿਕਲ ਰਹੇ ਹਾਂ। ਇਸ ਟਾਈਮ ਵੱਜੇ ਨੇ ਲਗਭਗ ਸਵਾ ਛੇ ਸਵੇਰ ਦੇ। ਸੋ ਅਸੀਂ ਅੱਜ ਹੋਰ ਵੀ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਪਹਿਲੇ ਬਲੌਗਾਂ ਵਿੱਚ ਤੁਸੀਂ ਹਮੇਸ਼ਾ ਦੇਖਿਆ ਹਰ ਸਾਲ ਅਸੀਂ ਜ਼ਿਆਦਾ Fatehgarh sahib ਹੀ ਜਾਈਦਾ, ਪਰ ਇਸ ਵਾਰ ਅਸੀਂ ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ, ਹੋਰ ਵੀ ਗੁਰੂ ਘਰਾਂ ਦੇ ਦਰਸ਼ਨ ਤੁਹਾਨੂੰ ਨਾਲ ਨਾਲ ਕਰਾਵਾਂਗੇ। ਅੱਜ ਸਾਡੇ ਨਾਲ ਜੋ ਜਾ ਰਹੇ ਨੇ ਗੁਰਚਰਨ, ਹਮੇਸ਼ਾ ਦੀ ਤਰ੍ਹਾਂ ਇਹ ਹਮੇਸ਼ਾ ਨਾਲ ਹੁੰਦਾ, ਮਨਪ੍ਰੀਤ ਤੇ ਨਾਲ ਮੇਰੇ ਮਨਵੀਰ। ਸੋ ਅਸੀਂ ਸਾਰੇ ਅੱਜ ਜਾ ਰਹੇ ਹਾਂ ਜੀ ਗੁਰੂ ਘਰ ਦੇ ਦਰਸ਼ਨ ਕਰਨ। ਸੋ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਆ, ਆਪਣੇ ਪਰਿਵਾਰਾਂ ਦੇ ਰੁਝੇਵਿਆਂ ਵਿੱਚੋਂ, ਆਪਣੇ ਕੰਮਾਂ ਕਾਰਾਂ ਦੇ ਰੁਝੇਵਿਆਂ ਦੇ ਵਿੱਚੋਂ ਤੁਸੀਂ ਥੋੜਾ ਸਮਾਂ ਕੱਢ ਕੇ ਇਹਨਾਂ ਦਿਨਾਂ ਵਿੱਚ ਜ਼ਰੂਰ ਗੁਰੂ ਘਰ ਦਰਸ਼ਨ ਕਰਨ ਜਾਇਆ ਕਰੋ। ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਇਆ ਕਰੋ ਤਾਂ ਕਿ ਉਹਨਾਂ ਨੂੰ ਵੀ ਸਾਡੀਆਂ ਜਿਹੜੀਆਂ ਰੂਟਸ ਆ, ਜਿੱਥੋਂ ਸਾਨੂੰ ਸਰਦਾਰੀਆਂ ਮਿਲੀਆਂ, ਜਿੱਥੋਂ ਸਾਡੀ ਪਹਿਚਾਣ ਬਣੀ ਆ, ਤੁਸੀਂ ਵੀ ਗੁਰੂ ਘਰਾਂ ਦੇ ਵਿੱਚ ਜਾਇਆ ਕਰੋ, ਆਪਦੇ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਜਾਇਆ ਕਰੋ ਨਾਲ ਤੇ ਉਹਨਾਂ ਨੂੰ ਦੱਸਿਆ ਕਰੋ ਕਿ ਸਾਡੇ ਆ ਜਿਹੜੀਆਂ ਰੂਟਸ ਆ ਬਹੁਤ ਜ਼ਿਆਦਾ ਸਟਰੋਂਗ ਨੇ। ਸੋ ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਥੋੜੀ ਦੇਰ ਬਾਅਦ, ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ।
ਜਪਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਤੋਂ ਪਹਿਲਾਂ ਅਸੀਂ ਹਵੇਲੀ ਵਾਲੇ ਪੈਟਰੋਲ ਪੰਪ ਤੋਂ ਥੋੜਾ ਪੈਟਰੋਲ ਪਵਾਵਾਂਗੇ। ਬਸ ਕਰਤਾ ਕੰਮ ਉਹੀ, ਬੋਨਟ ਖੋਲਤਾ ਨਾ, ਫਿਊਲ ਟੈਂਕ ਖੋਲਣਾ ਸੀ ਤੇ ਇਹਨੇ ਬੋਨਟ ਖੋਲਤਾ। ਆਹੀ ਕੰਮ ਕਰੀ ਹਰ ਵਾਰੀ।
ਇਹੀ ਕਰਨਾ ਬਸ।
ਜ਼ੀਰੋ। ਹਾਂਜੀ,
ਹੋਵੈ ਲਖਮੀਸ ਲੈ ਕਿਹੜਾ ਆਖੀਐ ਏਕ ਨਾਮ ਜਗਦੀਸ਼। ਏਕ ਰਾਇ ਪਤ ਪਵੜੀਐ।
ਸਭ ਤੋਂ ਪਹਿਲਾਂ ਅਸੀਂ ਜਾਵਾਂਗੇ ਗੁਰਦੁਆਰਾ ਪਰਿਵਾਰ ਵਿਛੋੜਾ। ਸੋ ਪਹਿਲਾਂ ਆਪਾਂ ਵਾਇਆ ਲੁਧਿਆਣੇ ਜਾਂਦੇ ਸੀ, ਖੰਨਾ, ਮੰਡੀ ਗੋਬਿੰਦਗੜ੍ਹ ਤੇ ਉੱਥੋਂ ਆਪਾਂ ਸਰਹੰਦ ਜਾਂਦੇ ਸੀ। ਸੋ ਇਸ ਵਾਰ ਅਸੀਂ ਰੋਪੜ ਵਾਲਾ ਰੋਡ ਫੜਿਆ ਹੈਗਾ, ਜਿਹੜਾ ਚੰਡੀਗੜ੍ਹ ਬਾਈਪਾਸ ਆ। ਸੋ ਹੁਣ ਅਸੀਂ ਉਸ ਰੋਡ ਤੇ ਜਾ ਰਹੇ ਹਾਂ ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ। ਸਵੇਰ ਦੇ ਹੋ ਚੁੱਕੇ ਨੇ ਸਾਢੇ ਸੱਤ ਤੇ ਅਸੀਂ ਨਵਾਂ ਸ਼ਹਿਰ ਕ੍ਰਾਸ ਕਰ ਚੁੱਕੇ ਹਾਂ ਤੇ ਲਗਭਗ ਅੱਠ ਵਜੇ ਤੱਕ ਅਸੀਂ ਪਹੁੰਚ ਜਾਣਾ ਪਰਿਵਾਰ ਵਿਛੋੜਾ ਸਾਹਿਬ ਤੇ ਤੁਹਾਨੂੰ ਵੀ ਜਲਦੀ ਦਰਸ਼ਨ ਕਰਾਵਾਂਗੇ।
ਜਾਂ ਬੱਸ ਵੀ ਚੱਲਣ।
ਹਾਂਜੀ, ਸੋ ਅੱਠ ਵੱਜ ਚੁੱਕੇ ਨੇ ਸਵੇਰ ਦੇ ਤੇ ਅਸੀਂ ਪਹੁੰਚ ਚੁੱਕੇ ਹਾਂ ਪਰਿਵਾਰ ਵਿਛੋੜਾ ਸਾਹਿਬ ਤੇ ਤੁਸੀਂ ਵੇਖ ਸਕਦੇ ਆ ਇਹ ਜਿਹੜਾ ਗੁਰੂ ਘਰ ਆ ਸਿਰਸਾ ਨਦੀ ਦੇ ਕੰਢੇ ਤੇ ਬਣਿਆ ਹੋਇਆ ਆ। ਤੇ ਪਰਿਵਾਰ ਵਿਛੋੜਾ ਸਾਹਿਬ, ਇੱਥੇ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਵਿਛੜ ਗਿਆ ਸੀ ਜਦੋਂ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਆਏ ਸੀ। ਬਹੁਤ ਜ਼ਿਆਦਾ ਹਾਈਟ ਦੇ ਉੱਤੇ ਇਹ ਬਣੀ ਹੋਈ ਹੈ ਇਮਾਰਤ ਤੇ ਬਹੁਤ ਜ਼ਿਆਦਾ ਠੰਡ ਆ ਤੇ ਪਤਾ ਨਹੀਂ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਨੇ ਜਿਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਸੀ, ਕਿਸ ਤਰ੍ਹਾਂ ਉਹਨਾਂ ਨੇ ਸਮਾਂ ਉਹ ਲੰਘਾਇਆ ਹੋਊਗਾ ਤੇ ਉਹਨਾਂ ਦੀਆਂ ਕੁਰਬਾਨੀਆਂ ਨਾਲ ਅਸੀਂ ਅੱਜ ਸਾਰੇ ਸਰਦਾਰੀਆਂ ਮਾਣ ਰਹੇ ਹਾਂ। ਤੇ ਤੇ ਤੁਸੀਂ ਵੇਖ ਸਕਦੇ ਆ ਗੁਰੂ ਘਰ। ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਕਿ ਗੁਰੂ ਸਾਹਿਬ ਅੰਮ੍ਰਿਤ ਵੇਲੇ ਪਹੁੰਚੇ ਸੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਉਹਨਾਂ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਉਸ ਤੋਂ ਬਾਅਦ ਪਹਾੜੀ ਰਾਜਿਆਂ ਨੇ ਤੇ ਮੁਗਲਾਂ ਨੇ ਆਪਣੀਆਂ ਸੋਹਾਂ ਜਿਹੜੀਆਂ ਕੁਰਾਨ ਦੀਆਂ ਖਾਧੀਆਂ ਸੀ ਤੇ ਪਹਾੜੀ ਰਾਜਿਆਂ ਨੇ ਗਊ ਮਾਤਾ ਦੀਆਂ ਕਸਮਾਂ ਖਾਧੀਆਂ ਸੀ ਤੇ ਉਹਨਾਂ ਨੇ ਉਹ ਕਸਮਾਂ ਤੋੜਦੇ ਹੋਏ ਪਿੱਠ ਤੇ ਹਮਲਾ ਕਰ ਦਿੱਤਾ। ਇੱਥੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਤੇ ਦਾਦੀ ਜੀ ਵੱਖ ਹੋ ਗਏ ਸੀ। ਗੁਰੂ ਸਾਹਿਬ ਤੇ ਵੱਡੇ ਸਾਹਿਬਜ਼ਾਦੇ ਅਲੱਗ ਹੋ ਗਏ ਤੇ ਮਾਤਾ ਸਾਹਿਬ ਕੌਰ ਅਲੱਗ ਹੋ ਗਏ ਸੀ, ਤਾਂ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਪਰਿਵਾਰ ਵਿਛੋੜਾ ਸੀ। ਇਹੋ ਜਿਹਾ ਪਰਿਵਾਰ ਇਹ ਵਿਛੜਿਆ ਇੱਥੋਂ, ਉਸ ਤੋਂ ਬਾਅਦ ਉਹ ਦੁਬਾਰਾ ਇਕੱਠਾ ਨਹੀਂ ਹੋ ਪਾਇਆ। ਹੁਣ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਤੇ ਤੁਹਾਨੂੰ ਵੀ ਇੱਥੇ ਇਤਿਹਾਸ ਤੋਂ ਜਾਣੂ ਕਰਾਉਂਦੇ ਹਾਂ ਅੰਦਰ ਜਾ ਕੇ।
ਇਹ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬ ਨੇ ਘੋੜੇ ਦੀਆਂ ਪੈੜਾਂ ਮਾਰ ਕੇ ਬਲਦੇ ਹੋਏ ਭੱਠੇ ਨੂੰ ਠੰਡਾ ਕਰ ਦਿੱਤਾ ਸੀ।
ਉਹ ਭੱਠਾ ਸਾਹਿਬ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਜੀ ਚਮਕੌਰ ਸਾਹਿਬ, ਤੇ ਇੱਥੋਂ ਰਹਿ ਗਿਆ ਬਾਰਾਂ ਕਿਲੋਮੀਟਰ, ਲਗਭਗ ਅੱਧਾ ਘੰਟਾ ਹੋਰ ਲੱਗੂਗਾ। ਬਸ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਯਹਾਂ ਖੁਦਾ ਕੇ ਲੀਏ। ਤੁਸੀਂ ਕਰੋ ਦਰਸ਼ਨ ਜੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਜੋ ਚਮਕੌਰ ਸਾਹਿਬ ਦੇ ਨਾਂ ਤੋਂ ਮਸ਼ਹੂਰ ਆ। ਸੋ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਆ ਗੁਰਦੁਆਰਾ ਕਤਲਗੜ੍ਹ ਸਾਹਿਬ, ਜੋ ਕਿ ਚਮਕੌਰ ਸਾਹਿਬ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ Baba ajit singh ji ਤੇ Baba jhujar singh ji ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸੀ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਗੁਰਦੁਆਰਾ ਸਾਹਿਬ ਦੇ। ਹੁਣ ਅਸੀਂ ਪਾਰਕਿੰਗ 'ਚ ਕਾਰ ਲਾ ਕੇ ਪਹੁੰਚ ਗਏ ਹਾਂ ਜੀ ਮਾਛੀਵਾੜਾ ਸਾਹਿਬ, ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੁਸੀਂ ਵੇਖ ਸਕਦੇ ਆ ਇੱਥੇ ਮਾਛੀਵਾੜਾ ਦੇ ਵਿੱਚ ਜਿਹੜੇ ਜੰਗਲਾਂ ਦੇ ਵਿੱਚ ਗੁਰੂ ਸਾਹਿਬ ਜਦੋਂ ਆਪ ਦੇ ਵੱਡੇ ਸਾਹਿਬਜ਼ਾਦੇ ਜੰਗ ਦੇ ਮੈਦਾਨ 'ਚ ਸ਼ਹੀਦ ਕਰਵਾ ਕੇ ਤੇ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲ ਆਏ ਸੀ, ਤਾਂ ਉਹ ਇੱਥੇ ਮਾਛੀਵਾੜਾ ਦੇ ਜੰਗਲਾਂ ਦੇ ਵਿੱਚ ਆ ਕੇ ਆਰਾਮ ਕਰਨ ਲੱਗ ਪਏ ਸੀ ਤੇ ਉਹਨਾਂ ਦੇ ਲੀੜੇ ਪਾਟੇ ਸੀ। ਤੇ ਉਹ ਤੇ ਇਹ ਮਾਛੀਵਾੜਾ ਦੇ ਜੰਗਲਾਂ ਦੇ ਵਿੱਚ ਗੁਰਦੁਆਰਾ ਹੈਗਾ ਮਾਛੀਵਾੜਾ ਸਾਹਿਬ, ਜਿੱਥੇ ਉਹਨਾਂ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਿਹਾ ਸੀ। ਗੁਰਦੁਆਰਾ ਸਾਹਿਬ ਦ- ਨਗਰ ਕੀਰਤਨ ਨਿਕਲ ਰਿਹਾ, ਤੁਸੀਂ ਵੀ ਦਰਸ਼ਨ ਕਰੋ ਇਸ ਅਲੌਕਿਕ ਨਗਰ ਕੀਰਤਨ ਦੇ। ਅਸੀਂ ਵੀ ਬਹੁਤ ਭਾਗਾਂ ਵਾਲੇ ਆ ਜਿਹੜੇ ਇਸ ਨਗਰ ਕੀਰਤਨ ਦੇ ਦਰਸ਼ਨ ਕਰ ਰਹੇ ਹਾਂ, ਤੇ ਅਸੀਂ ਕੁਦਰਤੀ ਇਸ ਗੁਰਦੁਆਰਾ ਸਾਹਿਬ ਪਹੁੰਚੇ ਸੀ। ਸੋ ਇੱਥੇ ਨਗਰ ਕੀਰਤਨ ਨਿਕਲ ਰਿਹਾ ਵਾ।
ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ।
ਗੁਰਮੁਖ ਲਾਉਣ ਦਾ ਮਤਲਬ ਹੈ ਸੇਵਾ ਕਰਦੇ ਆ ਜਾ ਕੇ ਉੱਥੇ।
ਮੋਬਾਈਲ ਪਰਸ ਸੰਭਾਲ।
ਇਸੇ ਹੀ ਜੰਡ ਦੇ ਥੱਲੇ ਗੁਰੂ ਸਾਹਿਬ ਨੇ ਟਿੰਡ ਦਾ ਸਰ੍ਹਾਣਾ ਲਾ ਕੇ ਆਰਾਮ ਕੀਤਾ ਸੀ।
ਜੀ ਸੋ ਹੁਣ ਜਿਹੜੇ ਗੁਰਦੁਆਰਾ ਸਾਹਿਬ ਮਾਛੀਵਾੜਾ ਤੁਸੀਂ ਦਰਸ਼ਨ ਕਰ ਰਹੇ ਹੋ, ਜਦੋਂ ਗੁਰੂ ਸਾਹਿਬ ਵੱਡੇ ਸਾਹਿਬਜ਼ਾਦੇ ਤੇ ਕੁਝ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਚਮਕੌਰ ਦੀ ਗੜ੍ਹੀ ਛੱਡ ਕੇ ਆਏ ਸੀ, ਤਾਂ ਇਸ ਸਥਾਨ ਤੇ ਮਾਛੀਵਾੜੇ ਦੇ ਜੰਗਲਾਂ ਵਿੱਚ ਉਹਨਾਂ ਨੇ ਟਿੰਡ ਦਾ ਸਰ੍ਹਾਣਾ ਲਾ ਕੇ ਇੱਥੇ ਆਰਾਮ ਕੀਤਾ ਅਤੇ ਉਹਨਾਂ ਨੇ ਇੰਨਾ ਕੁਝ ਵਾਰਨ ਤੋਂ ਬਾਅਦ ਵੀ ਗੁਰੂ ਸਾਹਿਬ ਦੀ ਉਸਤਤ ਵਿੱਚ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਿਹਾ ਸੀ ਇਸੇ ਸਥਾਨ ਤੇ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮਾਛੀਵਾੜਾ ਸਾਹਿਬ ਦੇ। ਸੋ ਹੁਣ ਅਸੀਂ ਗੁਰੂ ਘਰ ਛਕ ਰਹੇ ਹਾਂ ਜੀ ਦੁੱਧ ਦਾ ਲੰਗਰ। ਇਹ ਵੇਖੋ ਤੁਸੀਂ, ਇਹ ਸੀਗਾ ਉਹ ਸਥਾਨ ਜਿੱਥੇ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆਏ ਸੀ। ਸੋ ਇਹ ਜੰਗਲਾਂ ਦੇ ਵਿੱਚ ਮਾਛੀਵਾੜੇ ਦੇ ਗੁਰੂ ਘਰ ਬਣਿਆ ਹੋਇਆ।
ਤੇ ਆਓ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਅਤੇ ਗੁਰਦੁਆਰਾ ਕੋਤਵਾਲੀ ਸਾਹਿਬ।
ਹਾਂਜੀ, ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਮੋਰਿੰਡੇ, ਜਿੱਥੇ ਕਿ ਕੋਤਵਾਲੀ ਸਾਹਿਬ ਗੁਰਦੁਆਰਾ, ਜਿੱਥੇ ਜੇਲ੍ਹ ਬਣੀ ਹੋਈ ਆ, ਤੇ ਆਪਾਂ ਤੁਹਾਨੂੰ ਉੱਥੇ ਦਰਸ਼ਨ ਕਰਾਉਂਦੇ ਹਾਂ। ਉੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਰੱਖਿਆ ਗਿਆ ਸੀਗਾ।
ਤੇ ਆਓ ਹੁਣ ਆਪਾਂ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਹਾਂ ਉਸ ਜੇਲ੍ਹ ਦੇ, ਜਿੱਥੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਭੁੱਖੇ ਪਿਆਸੇ ਇਸ ਜੇਲ੍ਹ ਦੀ ਕਾਲ ਕੋਠੜੀ ਵਿੱਚ ਰੱਖਿਆ ਗਿਆ ਸੀ। ਤੇ ਅੱਜ ਵੀ ਇਹ ਜੇਲ੍ਹ ਗੁਰਦੁਆਰਾ ਕੋਤਵਾਲੀ ਸਾਹਿਬ ਜੋ ਮੋਰਿੰਡੇ ਦੇ ਵਿੱਚ ਹੈ, ਉਸੇ ਤਰ੍ਹਾਂ ਸੁਸ਼ੋਭਿਤ ਹੈ।
ਹਾਂਜੀ ਤੁਸੀਂ ਹਾਂਜੀ ਸੋ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ, ਜਦੋਂ ਮਾਤਾ ਗੁਜਰੀ ਜੀ ਨੂੰ ਤੇ ਅਤੇ ਬੱਚਿਆਂ ਨੂੰ ਕੋਤਵਾਲੀ ਸਾਹਿਬ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਪਾਸ ਹੈ
ਨੂੰ ਭੁੱਖੇ ਪਿਆਸੇ ਰੱਖਿਆ ਗਿਆ ਸੀ ਅਤੇ ਆਉਣ ਵੇਲੇ ਇਸ ਗੁਰਦੁਆਰੇ ਸਾਹਿਬ ਵਿੱਚ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੇ ਪਾਣੀ ਪੀਤਾ ਸੀ।
We are a species of thinkers.
ਹਾਂਜੀ, ਸੋ ਹੁਣ ਅਸੀਂ ਫਾਈਨਲੀ ਪਹੁੰਚ ਚੁੱਕੇ ਹਾਂ ਜੀ Fatehgarh sahib ਦੇ ਲਾਗੇ ਗੁਰੂ ਘਰ ਦੇ, ਤੇ ਉੱਥੇ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਜਾਣੂ ਕਰਾਵਾਂਗੇ। ਇਹ ਹੈਗਾ ਜੀ ਸਰਹੰਦ, ਜਿਹੜਾ ਲੁਧਿਆਣੇ, ਖੰਨੇ, ਮੰਡੀ ਗੋਬਿੰਦਗੜ੍ਹ ਤੋਂ ਅੱਗੇ ਆਉਂਦਾ ਸਰਹੰਦ, ਤੇ ਉੱਥੇ ਹੀ ਇਹ ਸ਼ਹਾਦਤ ਹੋਈ ਸੀ ਛੋਟੇ ਸਾਹਿਬਜ਼ਾਦੇ ਦੀ। ਸੋ ਹੁਣ ਅਸੀਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਤੇ ਇੱਥੇ ਹੁਣ ਕਾਫੀ ਸੰਗਤ ਦਾ ਇਕੱਠ ਤੁਹਾਨੂੰ ਦੇਖਣ ਨੂੰ ਮਿਲ ਜਾਊਗਾ ਤੇ ਇੱਥੇ ਆਪਣੀ ਪਾਰਕਿੰਗ ਲੱਗ ਜਾਣੀ ਹੈ ਕਾਰਾਂ, ਤੇ ਫਿਰ ਉਸ ਤੋਂ ਬਾਅਦ ਅਸੀਂ ਅੱਗੇ ਗੁਰੂ ਘਰ ਪੈਦਲ ਜਾਵਾਂਗੇ। ਹਾਂਜੀ, ਸੋ ਹੁਣ ਅਸੀਂ ਪਾਰਕਿੰਗ 'ਚ ਲਾ ਦਿੱਤੀ ਆ ਕਾਰ ਆਪਣੀ ਤੇ ਆਪਾਂ ਹੁਣ ਜਾ ਰਹੇ ਆ ਪੈਦਲ Fatehgarh sahib ਵੱਲ ਨੂੰ। ਤੇ ਇੱਥੇ ਇੱਦਾਂ ਮੂਹਰੇ ਪਾਰਕਿੰਗ ਲੱਗੀ ਕਿਉਂਕਿ ਬਹੁਤ ਜ਼ਿਆਦਾ ਸੰਗਤ ਆਉਂਦੀ ਆ, ਇਸ ਲਈ ਗੱਡੀਆਂ ਸਾਰੀਆਂ ਕਿਲੋ ਦੋ ਕਿਲੋਮੀਟਰ ਪਹਿਲਾਂ ਲਗਾ ਦਿੰਦੇ ਆ। ਹੁਣ ਆਪਾਂ ਇੱਥੋਂ ਪੈਦਲ ਜਾਵਾਂਗੇ ਅੱਗੇ ਗੁਰੂ ਘਰ ਵੱਲ ਨੂੰ।
ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ Fatehgarh sahib, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾ ਕੇ ਸ਼ਹੀਦ ਕੀਤਾ ਗਿਆ ਸੀ। ਸਭ ਤੋਂ ਪਹਿਲਾਂ ਅਸੀਂ ਦੇਗ ਕਰਵਾਉਣ ਲਈ ਪ੍ਰਸ਼ਾਦ ਲਿਆ। ਤੇ ਫਿਰ ਅਸੀਂ ਸ਼ਹੀਦੀ ਅਸਥਾਨ ਦੇ ਦਰਸ਼ਨ ਕਰਨ ਲਈ ਲਾਈਨ ਵਿੱਚ ਲੱਗ ਗਏ। ਪੋਹ ਦੇ ਮਹੀਨੇ ਵਿੱਚ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਸੰਗਤ ਇੱਥੇ ਮੌਜੂਦ ਹੁੰਦੀ ਹੈ।
ਸ਼ਹੀਦੀ ਅਸਥਾਨ ਦੇ ਉੱਤੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹਨ। ਤੇ ਫਿਰ ਅਸੀਂ ਭੋਰਾ ਸਾਹਿਬ, ਜਿੱਥੇ ਕਿ ਉਹ ਦੀਵਾਰਾਂ ਵਾਲਾ ਸਥਾਨ ਮੌਜੂਦ ਹੈ, ਉਸ ਦੇ ਦਰਸ਼ਨ ਕਰਨ ਲਈ ਲਾਈਨ ਵਿੱਚ ਲੱਗ ਗਏ। ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਜਗ੍ਹਾ ਦੇ, ਜਿੱਥੇ ਕਿ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਅਤੇ Baba fateh singh ji ਨੂੰ ਦੀਵਾਰਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਤੇ ਫਿਰ ਅਸੀਂ ਠੰਡਾ ਬੁਰਜ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਲਾਈਨ ਵਿੱਚ ਲੱਗ ਗਏ। ਇੱਥੇ ਕਾਫੀ ਭਾਰੀ ਗਿਣਤੀ ਦੇ ਵਿੱਚ ਸੰਗਤ ਮੌਜੂਦ ਸੀ। ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਠੰਡੇ ਬੁਰਜ ਦੇ, ਜਿੱਥੇ ਕਿ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ। ਔਰੰਗਜ਼ੇਬ ਨੇ ਇਸ ਠੰਡੇ ਬੁਰਜ ਦੀ ਉਸਾਰੀ ਗਰਮੀਆਂ ਦੇ ਵਿੱਚ ਠੰਡਕ ਲੈਣ ਲਈ ਕੀਤੀ ਸੀ ਤੇ ਉਸ ਨੇ ਇੰਨੀ ਸਰਦੀ ਦੇ ਮਹੀਨੇ ਦੇ ਵਿੱਚ ਬੱਚਿਆਂ ਨੂੰ ਅਤੇ ਮਾਤਾ ਜੀ ਨੂੰ ਇੱਥੇ ਰੱਖਿਆ ਤਾਂ ਕਿ ਬੱਚੇ ਉਹਨਾਂ ਦੀ ਗੱਲ ਮੰਨ ਕੇ ਇਸਲਾਮ ਕਬੂਲ ਲੈਣ, ਪਰੰਤੂ ਬੱਚੇ ਅਡੋਲ ਰਹੇ, ਉਹਨਾਂ ਨੇ ਈਨ ਨਾ ਮੰਨੀ।
ਆਪ ਜੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਕਾਰ, ਮੋਟਰਸਾਈਕਲ ਜਾਂ ਕਿਸੇ ਵੀ ਵਾਹਨ।
ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇਤਿਹਾਸਕਾਰਾਂ ਦੇ ਮੁਤਾਬਕ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ, ਕਿਉਂਕਿ ਗੁਰੂ ਘਰ ਦੇ ਇੱਕ ਪ੍ਰੇਮੀ ਦੀਵਾਨ ਟੋਡਰਮੱਲ, ਜੋ ਕਿ ਇੱਕ ਹਿੰਦੂ ਵਪਾਰੀ ਸੀ, ਉਸ ਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਲਈ ਔਰੰਗਜ਼ੇਬ ਨੂੰ ਕਿਹਾ ਤੇ ਔਰੰਗਜ਼ੇਬ ਨੇ ਇਹ ਸ਼ਰਤ ਰੱਖੀ ਕਿ ਉਸ ਨੂੰ ਜਿੰਨੀ ਜ਼ਮੀਨ ਚਾਹੀਦੀ ਹੈ, ਉਹ ਜ਼ਮੀਨ ਉਹ ਸੋਨੇ ਦੀਆਂ ਮੋਹਰਾਂ ਨੂੰ ਖੜ੍ਹੀਆਂ ਕਰਕੇ ਖਰੀਦ ਲਵੇ। ਤੇ ਇਤਿਹਾਸਕਾਰਾਂ ਦੇ ਮੁਤਾਬਕ ਉਸ ਵੇਲੇ ਦੀਵਾਨ ਟੋਡਰਮੱਲ ਜੀ ਨੇ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਨੂੰ ਖੜ੍ਹਿਆਂ ਕਰਕੇ ਜ਼ਮੀਨ ਖਰੀਦੀ ਸੀ ਤੇ ਇਸ ਜ਼ਮੀਨ 'ਤੇ ਹੀ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕਰਵਾਇਆ। ਸੋਨੇ ਦੀ ਕੀਮਤ ਦੇ ਮੁਤਾਬਕ ਇਸ ਚਾਰ ਸਕੁਆਇਰ ਮੀਟਰ ਦੀ ਜ਼ਮੀਨ ਦੀ ਕੀਮਤ ਦੋ ਅਰਬ ਅਤੇ ਪੰਜਾਹ ਕਰੋੜ ਰੁਪਏ ਸੀ, ਜੋ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ।
ਸੋ ਹੁਣ ਅਸੀਂ Fatehgarh sahib ਮੱਥਾ ਟੇਕਣ ਤੋਂ ਬਾਅਦ ਦੀਵਾਨ ਟੋਡਰਮਲ ਜੀ ਦੀ ਹਵੇਲੀ ਵੱਲ ਜਾ ਰਹੇ ਹਾਂ। ਸੋ ਅੱਜ ਤੁਹਾਨੂੰ ਉਸ ਹਵੇਲੀ ਦੇ ਵੀ ਦਰਸ਼ਨ ਕਰਵਾਉਂਦੇ ਆ ਨਾਲ ਨਾਲ। ਤੇ ਤੁਸੀਂ ਵੇਖ ਸਕਦੇ ਹੋ ਕਾਫੀ ਸੰਗਤ ਪੈਦਲ ਤੁਰ ਕੇ ਹਵੇਲੀ ਦੇਖਣ ਜਾ ਰਹੀ ਹੈ, ਕਿਉਂਕਿ ਜਿਹੜੇ ਸਾਡੇ ਵਹੀਕਲਸ ਨੇ, ਜਿਹੜੇ ਸਾਧਨ ਅਸੀਂ ਲੈ ਕੇ ਆਉਂਦੇ ਆ, ਉਹ ਕਾਫੀ ਪਿੱਛੇ ਖੜੇ ਕਰਵਾ ਦਿੰਦੇ ਨੇ ਪਾਰਕਿੰਗ 'ਚ, ਤੇ ਸਾਨੂੰ ਅੱਗੇ ਤੁਰ ਕੇ ਜਾਣਾ ਪੈਂਦਾ ਸਾਰੇ ਗੁਰਦੁਆਰੇ ਤੇ ਹਰ ਜਗ੍ਹਾ ਦੇ ਦਰਸ਼ਨ ਕਰਨ ਵਾਸਤੇ। ਤੇ ਤੁਸੀਂ ਦੇਖ ਸਕਦੇ ਹੋ ਚਾਰ ਸਾਹਿਬਜ਼ਾਦੇ ਮੂਵੀ ਦਿਖਾਈ ਜਾ ਰਹੀ ਹੈ।
ਅਸੀਂ ਆਪਣੇ ਗੁਰੂ ਜੀ ਦੀ ਤੇ ਉਹਨਾਂ ਦੇ ਭੇਜੇ ਹੋਏ ਜਥੇਦਾਰ ਦੀ ਹੋਰ ਬੇਇੱਜ਼ਤੀ ਬਰਦਾਸ਼ਤ ਨਹੀਂ ਕਰਾਂਗੇ।
ਤੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਉਸ ਜਹਾਜ਼ ਹਵੇਲੀ ਦੇ, ਜੋ ਕਿ ਦੀਵਾਨ ਟੋਡਰਮੱਲ ਜੀ ਦੀ ਹੈ, ਜੋ ਕਿ ਇੱਕ ਹਿੰਦੂ ਵਪਾਰੀ ਸੀ, ਜਿਨ੍ਹਾਂ ਨੇ ਕਿ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਅੰਤਿਮ ਸੰਸਕਾਰ ਦੀ ਸੇਵਾ ਕੀਤੀ ਸੀ। ਤੇ ਇਹ ਹਵੇਲੀ ਉਸ ਸਮੇਂ ਵਿੱਚ ਕਾਫੀ ਆਲੀਸ਼ਾਨ ਹਵੇਲੀ ਹੋਇਆ ਕਰਦੀ ਸੀ, ਜੋ ਕਿ ਸਮਾਂ ਪਾ ਕੇ ਅੱਜ ਇੱਕ ਖੰਡਰ ਦੇ ਵਿੱਚ ਤਬਦੀਲ ਹੋ ਚੁੱਕੀ ਹੈ। ਦੀਵਾਨ ਟੋਡਰਮੱਲ ਜੀ ਉਸ ਸਮੇਂ ਦੀਵਾਨ ਹੋਇਆ ਕਰਦੇ ਸੀ, ਜੋ ਕਿ ਇੱਕ ਵੱਡੀ ਉਪਾਧੀ ਸੀ। ਦੀਵਾਨ ਟੋਡਰਮੱਲ ਜੀ ਨੇ ਆਪਣਾ ਸਾਰਾ ਕੁਝ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੇ ਅੰਤਿਮ ਸੰਸਕਾਰ ਉੱਤੇ ਲਗਾ ਦਿੱਤਾ।
ਸੋ ਟੋਡਰਮਲ ਜੀ ਦੀ ਹਵੇਲੀ ਦੇਖਣ ਤੋਂ ਬਾਅਦ ਅਸੀਂ ਹੁਣ ਜਾ ਰਹੇ ਹਾਂ ਵਾਪਸ, ਤੇ ਥੋੜੀ ਵਾਟ ਜ਼ਿਆਦਾ ਆ ਕਿਉਂਕਿ ਕਾਰਾਂ ਤਾਂ ਬਾਹਰਲੇ ਪਾਸੇ ਲਾਉਂਦੇ, ਫਿਰ ਅਸੀਂ ਸੋਚਿਆ ਚਲੋ ਕਰ ਲੈਂਦੇ ਹਾਂ ਅਸੀਂ, ਸੋ ਈ ਰਿਕਸ਼ਾ ਕਰ ਲਿਆ ਹੁਣ। ਸੋ ਅਸੀਂ ਗੁਰੂ ਘਰਾਂ ਦੇ ਅੱਜ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਵਾਏ ਤੇ ਹੁਣ ਅਸੀਂ ਵਾਪਸੀ ਦੇ ਚਾਲੇ ਪਾ ਰਹੇ ਹਾਂ ਜੀ। ਤੇ ਅਗਰ ਕੁਝ ਇਤਿਹਾਸ ਦੇ ਵਿੱਚ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਅਸੀਂ ਸਾਰੇ ਖਿਮਾ ਦੇ ਜਾਚਕ ਹਾਂ, ਤੁਸੀਂ ਸਾਰੀ ਸੰਗਤ ਬਖਸ਼ਣਯੋਗ ਆ। ਸੋ ਹੁਣ ਅਸੀਂ ਚੱਲਦੇ ਹਾਂ ਜੀ ਵਾਪਸ। ਫਤਿਹ ਨਾਲ ਅਸੀਂ ਬਲੌਗ the and ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।